ਇੰਨੀ ਭੀੜ ਦੇ ਵਿੱਚ ਪਹਿਚਾਣ ਬਣਾਉਣੀ ਸੌਖੀ ਨਹੀਂ ਹੁੰਦੀ, ਚੌਲਾਂ ਦੀ ਕਦੇ ਪੱਕਦੀ ਹੁੰਦੀ ਰੋਟੀ ਨਹੀਂ ਹੁੰਦੀ। ਸਤਿ ਸ਼੍ਰੀ ਅਕਾਲ ਜੀ, ਮੈਂ ਬੂਟਾ ਸਿੰਘ ਲੱਦੜ। ਅੱਜ ਸਾਡੇ ਨਾਲ ਮੌਜੂਦ ਆ ਪੰਜਾਬ ਦਾ ਬਹੁਤ ਹੀ ਪ੍ਰਸਿੱਧ ਗੀਤਕਾਰ, ਲੱਖੀ ਵਣਜਾਰੇ ਦਾ ਸ਼ਾਗਿਰਦ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਆ ਸ਼ਮਸ਼ੇਰ ਸਿੰਘ ਭੋਲਾ ਜੀ। ਹਾਂਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
ਤੁਹਾਡਾ ਵੀ ਬਹੁਤ ਧੰਨਵਾਦ ਹੈ ਜੀ ਮੇਰੇ ਕੋਲ ਪਹੁੰਚਣ ਦਾ। Current TV channel.
ਹਾਂਜੀ, ਅਹ ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਹੋ?
ਬਹੁਤ ਧੰਨਵਾਦੀ ਹਾਂ। ਹਾਂ ਜੀ, ਸਭ ਠੀਕ ਠਾਕ ਹੈ। ਮੈਂ ਸਾਰੇ ਸਰੋਤਿਆਂ ਦਾ ਧੰਨਵਾਦ ਹੈ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਅਹ ਕੀ ਆ ਆਪਣੇ ਪਹਿਲੇ ਜਿਹੜੇ ਗਾਣੇ ਤੁਹਾਡੇ ਆਏ ਨੇ ਮਾਰਕੀਟ ਦੇ ਵਿੱਚ ਤੇ ਤੁਹਾਡੇ ਜਿਹੜੇ ਲਿਖੇ ਹੋਏ ਨੇ ਗਾਣੇ 'ਚ ਕੋਈ ਦੋ ਲਾਈਨਾਂ ਹੋ ਜਾਣ ਜੀ।
ਕਰਮ ਹਰੇਕ ਬੰਦੇ ਦੇ ਲੜਦੇ ਰਹਿੰਦੇ ਨੇ, ਪਲ ਦਾ ਨਹੀਂ ਭਰੋਸਾ ਅੰਬਰ ਚੋਂ ਟੁੱਟੇ ਤਾਰੇ ਦਾ, ਅੰਬਰ ਚੋਂ ਟੁੱਟੇ ਤਾਰੇ ਦਾ। ਅੱਜ ਦੁਨੀਆ ਤੇ ਨਾਂ ਚੱਲਦਾ ਬਾਈ ਲੱਖੀ ਵਣਜਾਰੇ ਦਾ, ਅੱਜ ਦੁਨੀਆ ਤੇ ਨਾਂ ਚੱਲਦਾ ਬਾਈ ਲੱਖੀ ਵਣਜਾਰੇ ਦਾ।
ਕਰਕੇ ਸੱਤਾ ਜੀ ਵੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਅਹ ਬਾਈ ਜੀ ਤੋਂ ਗਾਣੇ ਲਿੱਤੇ ਨੇ। ਹਾਂਜੀ ਬਾਈ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ 'ਚ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਆਪਣੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਆਖਦਾ ਸਰੋਤਿਆਂ ਨੂੰ ਜੋ ਇਸ ਚੈਨਲ ਨੂੰ ਦੇਖ ਰਹੇ ਨੇ, Current TV Punjab. ਅ, ਬੂਟਾ ਲੱਦੜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਰਦਾਰ ਸ਼ਮਸ਼ੇਰ ਸਿੰਘ ਜੀ ਭੋਲਾ ਜੀ ਬਹੁਤ ਅੱਛੇ ਗੀਤਕਾਰ ਨੇ। ਅੱਜ ਅਸੀਂ ਇਹਨਾਂ ਦੇ ਪਿੰਡ ਪਹੁੰਚੇ ਹਾਂ ਔਰ ਇਹ ਬਹੁਤ ਹੀ ਸੂਝਵਾਨ ਇਨਸਾਨ ਨੇ ਔਰ ਬਹੁਤ ਹੀ ਅੱਛੇ ਕਲਮ ਦੇ ਲਿਖਾਰੀ ਨੇ ਔਰ ਇਹਨਾਂ ਦਾ ਮੈਂ ਗਾਇਆ ਗੀਤ ਤੁਹਾਡੇ ਰੂਬਰੂ ਕਰਨ ਜਾ ਰਿਹਾ। ਗੌਰ ਫਰਮਾਓ। ਹੋ ਪੁੱਤ ਬਰਾਬਰ ਦਾ ਕੋਈ ਡੱਕਾ ਕੰਮ ਦਾ ਤੋੜੇ ਨਾ, ਧੀ ਮੁਟਿਆਰ ਵੇਖ ਕੇ ਮਾਪੇ ਨੀਰ ਵਹਾਉਂਦੇ, ਧੀ ਮੁਟਿਆਰ ਵੇਖ ਕੇ ਮਾਪੇ ਨੀਰ ਵਹਾਉਂਦੇ। ਉਹ ਪਿੰਡ ਵਿੱਚ ਦੁਸ਼ਮਣੀ ਪੈ ਜੇ ਭੋਲੇ ਮੈਂ ਕਿਹਾ ਜੱਟਾਂ ਦੀ, ਉਹ ਪਿੰਡ ਵਿੱਚ ਦੁਸ਼ਮਣੀ ਪੈ ਜੇ ਭੋਲੇ ਮੈਂ ਕਿਹਾ ਜੱਟਾਂ ਦੀ, ਭਰ ਕੇ ਰਫਲ ਦੁਨਾਲੀ ਗੰਡਾਸੇ ਸਾਹਣ ਤੇ ਲਾਉਂਦੇ, ਭਰ ਕੇ ਰਫਲ ਦੁਨਾਲੀ ਗੰਡਾਸੇ ਸਾਹਣ ਤੇ ਲਾਉਂਦੇ ਹੋ।
ਪਾਈ ਵੇ ਜਿੰਦ ਤੱਤੜੀ ਦੀ ਕੰਡਿਆਂ ਤੇ ਪਾਈ ਵੇ, ਵੈਰੀ ਬਣ ਗਿਆ ਵਿਚੋਲਾ ਕੌਲਗੜ੍ਹ ਵਾਲਾ ਭੋਲਾ, ਪੁੱਛੇ ਹਾਲ ਨਾ ਵੇ ਬਹਿ ਗਿਆ ਆਉਣਾ ਜਾਣਾ ਛੱਡ ਕੇ, ਤੇਰੀ ਅਮਲੀ ਅੱਗੇ ਹੱਥ ਜੋੜਦੀ ਬਿਮਾਰੀ ਘਰ ਵਿੱਚੋਂ ਕੱਢ ਦੇ।
ਹੂੰ।
ਇਹ ਪਹਿਲਾ ਗਾਣਾ ਹੈ ਮੇਰਾ, ਇਹੀ ਹੈ।
ਹਾਂਜੀ। ਮਾ ਚਾਲੀ ਸਾਲ ਪਹਿਲਾਂ ਗਾਣਾ ਲਿਖਿਆ।
ਅੱਜ ਤੋਂ ਚਾਲੀ ਸਾਲ ਪਹਿਲਾਂ ਦਾ, ਚਾਲੀ ਸਾਲ ਪਹਿਲਾਂ ਦਾ।
ਕੋਈ ਗਾਣੇ ਮਾਰਕੀਟ 'ਚ ਆਏ ਵੀ ਨਹੀਂ ਆਪਣੇ?
ਬਿੱਲੀ ਅੱਖ ਦੀ ਆ ਮਾਰ ਪੱਕੀ ਗੋਲੀ ਵਰਗੀ, ਇਹ ਮਾਰਕੀਟ ਦੇ ਵਿੱਚ ਆ ਗਿਆ ਜੀ ਮੇਰਾ ਇੱਕ ਗਾਣਾ।
ਹੂੰ। ਹਾਂਜੀ, ਕਿੰਨੇ ਕੁ ਗਾਣੇ ਹੁਣ ਤੱਕ ਤੁਸੀਂ ਲਿਖ ਚੁੱਕੇ ਹੋ?
ਕੋਈ ਮੈਂ ਗਿਣਤੀ ਨਹੀਂ ਕਰਾ ਸਕਦਾ, ਸੈਂਕੜੇ ਹੀ ਨੇ, ਮੈਂ ਗਿਣਤੀ ਨਹੀਂ ਕਰਾ ਸਕਦਾ।
ਹੂੰ। ਅੱਛਾ ਜੀ। ਹੂੰ।
ਹਾਂ।
ਅਹ ਕਿੱਦਾਂ ਦੇ ਗਾਣੇ ਲਿਖਦੇ ਹੋ ਅੱਜ ਕੱਲ੍ਹ ਦੇ ਮਾਹੌਲ ਦੇ ਉੱਪਰ ਜਾਂ ਪੁਰਾਣਾ ਸੱਭਿਆਚਾਰ ਆ?
ਨਾ ਜੀ, ਪੁਰਾਣਾ ਸੱਭਿਆਚਾਰਕ ਹੈ, ਪੁਰਾਣਾ ਸੱਭਿਆਚਾਰਕ ਹੈ ਵੀ ਮੈਂ ਪੁਰਾਣੇ ਸੱਭਿਆਚਾਰਕ ਦੇ ਵਿੱਚ ਮੈਂ ਤਾਂ ਬਜ਼ੁਰਗ ਹਾਂ,
ਹੂੰ।
ਉਹੀ ਚੀਜ਼ਾਂ ਦੇਵ ਤਰੀਕੇ ਵਾਲੀਆਂ, ਬਾਬੂ ਸਿੰਘ ਮਾਨ ਵਾਲੀਆਂ,
ਹੂੰ।
ਜੈਤੋ ਵਾਲੇ ਤਾਰੀ ਦੀਆਂ, ਉਹ ਉਹ ਚੀਜ਼ਾਂ ਨੇ ਮੇਰੇ ਕੋਲ।
ਹੂੰ। ਤੇ ਗੀਤਕਾਰੀ ਵਾਸਤੇ ਕੋਈ ਪੜ੍ਹਾਈ ਲਹਿਦਾ ਕਰਨੀ ਪੈਂਦੀ ਹੈ?
ਨਾ ਜੀ, ਗੀਤਕਾਰੀ ਬਾਰੇ ਲਹਿਦਾ ਪੜ੍ਹਾਈ ਤਾਂ ਨਹੀਂ ਕਰਨੀ ਪੈਂਦੀ। ਮੈਂ ਤਾਂ ਜੀ ਕੁਲਦੀਪ ਮਾਣਕ ਨੂੰ, ਮਹਾਮਸਦੀਕ ਨੂੰ, ਦੀਦਾਰ ਸੰਧੂ ਨੂੰ, ਤਾਰੀ ਜੈਤੋ ਵਾਲੀ ਨੂੰ, ਕਰਨੈਲ ਗਿੱਲ ਨੂੰ, ਗਾਮੀ ਸੰਗਤਪੁਰੀਏ ਨੂੰ ਇੱਥੋਂ ਚੱਲਿਆ ਮਹ ਚਮਕੀਲੇ ਤੋਂ, ਅਸਲ ਚਮਕੀਲੇ ਤੋਂ ਚੱਲਿਆ ਮੈਂ।
ਹੂੰ। ਹੂੰ। ਅੱਛਾ ਜੀ। ਹਾਂਜੀ, ਉਸਤਾਦ ਕਿਹਨਾਂ ਨੂੰ ਧਾਰਿਆ ਜੀ ਤੁਸੀਂ ਜੀ?
ਉਸਤਾਦ ਧਾਰਿਆ ਜੀ ਮੈਂ ਮਹਿਮਾ ਸਿੰਘ ਅਰਸ਼ੀ ਹੈ ਮੇਰਾ ਉਸਤਾਦ, ਪੱਗ ਉਹਨੂੰ ਦਿੱਤੀ ਹੈ। ਬਰੀਕੀਆਂ ਮੈਨੂੰ ਸਿਖਾਈਆਂ ਨੇ ਆਪਣੇ ਲੱਖੀ ਬੰਜਾਰੇ ਨੇ
ਅੱਛਾ ਜੀ।
ਬਰੀਕੀਆਂ।
ਸਟਾਈਲ ਵੀ ਉਹੀ ਰੱਖਿਆ ਤੁਸੀਂ ਲੱਖੀ ਬੰਜਾਰੇ ਵਾਲਾ?
ਹਾਂ ਜੀ, ਹਾਂ ਹਾਂ, ਲੱਖੀ ਬੰਜਾਰਾ ਜਾਣੀ ਮੇਰਾ ਹਰ ਵਕਤ ਮੇਰੇ ਕੋਲ ਉਹਦੇ ਮੋਟਰ 'ਤੇ ਵੀ ਆਉਂਦਾ ਤੀ, ਖਾਂਦਾ ਪੀਂਦਾ ਤੀ, ਵੀ ਮੈਂ ਉਹਨੂੰ ਕਦੇ ਪਿੱਠ ਨਹੀਂ ਦਿਖਾਈ, ਉਹਨੇ ਮੈਨੂੰ ਪਿੱਠ ਨਹੀਂ ਦਿਖਾਈ ਕਦੇ।
ਹੂੰ। ਹਾਂਜੀ।
ਹਾਂਜੀ
ਫਰਕ ਇੰਨਾ ਕਿ ਲੱਖੀ ਬੰਜਾਰੇ ਦਾ ਭੁਲੇਖਾ ਪੈ ਰਿਹਾ ਜੇ ਐਨਕਾਂ ਲਾ ਲਓ। ਹੈਂ?
ਹਾਂਜੀ ਹਾਂ, ਫਰਕ ਇੰਨਾ ਹੀ ਹੈ ਬਸ।
ਹੂੰ।
ਹਾਂਜੀ
ਹੋਰ ਵੀ ਕੋਈ ਹੈਗਾ ਕੋਈ ਸਿੰਗਰ ਨਾਲ?
ਹਾਂਜੀ, ਇੱਕ ਸੋਹਣ ਸਰੀ ਸਿੰਘ ਸਰੀਲਾ ਨੇ ਬਈ ਮੈਂ ਇੱਥੇ ਗੁੱਗਾ ਮਾੜੀ 'ਤੇ ਬੁਲਾਈ ਤੀ, ਮੇਰੇ ਐਸੀ ਇਹਨਾਂ ਦੀ ਕਲਾ ਫਿੱਟ ਆਈ ਵੀ ਇਹਨਾਂ ਨੇ ਪੇਟੀ ਤੋਂ ਗੱਲਾਂ ਕਰਾਤੀਆਂ।
ਹੂੰ। ਹੂੰ। ਹੂੰ।
ਚੁਗਦੀਆਂ ਆਲੂ ਕਦੇ ਝੋਨਾ ਇਹ ਲਾਉਂਦੀਆਂ, ਹੱਸ ਮੁਖ ਰਹਿਣ ਨਹੀਂ ਕਦੇ ਘਬਰਾਉਂਦੀਆਂ, ਅੱਖਾਂ ਮੀਚ ਗਈਆਂ ਸਭ ਸਰਕਾਰਾਂ, ਮਿੱਟੀ ਦੇ ਵਿੱਚ ਮਿੱਟੀ ਹੁੰਦੀਆਂ, ਪੜ੍ਹ ਲਿਖ ਕੇ ਪੰਜਾਬੀ ਮੁਟਿਆਰਾਂ।
ਹੂੰ। ਹੂੰ।
ਇਹਨਾਂ ਨੇ ਉਹੀ ਚੀਜ਼ ਓਕੇ ਕਰਕੇ ਦਿਖਾਤੀ।
ਹੂੰ।
ਪਹਿਲਾਂ ਜਦੋਂ ਬੋਲਿਆ ਮੁੰਡਾ, ਇਹਨਾਂ ਨੇ ਬੋਲੇ ਉਹੀ ਕਹਾਤੇ।
ਅੱਛਾ ਜੀ।
ਹਾਂਜੀ ਬਈ ਫਿਰ ਮੈਂ ਤਾਂ ਇਹਨਾਂ ਨੂੰ ਇਹ ਇੱਕ ਇਹਨਾਂ ਚੁਣਿਆ, ਇੱਕ ਸਤਨਾਮ ਸਿੰਘ, ਦੋ ਗਾਇਕ ਨੇ ਮੇਰੇ।
ਹੂੰ। ਅ, ਹਾਂਜੀ, ਸਾਡੇ ਦਰਸ਼ਕਾਂ ਨੂੰ ਪਹਿਲਾਂ ਤਾਂ ਆਪਣੇ ਨਾਮ ਬਾਰੇ ਦੱਸੋ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੋਹਣ ਸਿੰਘ ਸਰੀਲਾ ਜੀ।
ਹਾਂਜੀ।
ਸਵਰਗੀ ਸ਼੍ਰੀ ਕੁਲਦੀਪ ਮਾਣਕ ਸਾਹਿਬ ਸੰਨ ਛਿਹੱਤਰ ਦੇ ਵਿੱਚ ਉਹਨਾਂ ਨੂੰ ਉਸਤਾਦ ਗੁਰੂ ਮੰਨਿਆ। ਉਹਨਾਂ ਤੋਂ ਉਪਰੰਤ ਹੋਰ ਵੀ ਸਿੱਖਿਆ ਬਹੁਤ ਜ਼ਿਆਦਾ ਸਾਰੇ ਬੰਦਿਆਂ ਕੋਲੋਂ, ਜਿੱਦਾਂ ਕਿ ਸਾਡੇ ਸਰਦੂਲ ਦੇ ਵੱਡੇ ਭਰਾ ਗੰਦੂਰ ਜੀ ਅਤੇ ਮੇਰੇ ਉਸਤਾਦ ਸਰਬਪੁਰ ਤੋਂ ਮੋਹਨ ਲਾਲ ਜੀ, ਅਤੇ ਸੰਗੀਤ ਦੀ ਵਿੱਦਿਆ ਲਈ ਅਤੇ ਸਾਰੀ ਜ਼ਿੰਦਗੀ ਵੈਸੇ ਸੰਗੀਤ ਦੇ ਵਿੱਚ ਹੀ ਕੱਢੀ ਹੈ, ਕੀਤਾ ਅਤੇ ਪੱਚੀ ਤੀਹ ਸਾਲ ਕਲਚਰ ਵੀ ਗਾਇਆ, ਜਿਹਦੇ ਵਿੱਚ ਦਸ ਸਾਲ ਮੈਂ ਮਨਜੀਤ ਰਾਏ ਸਾਹਿਬ ਨਾਲ ਵੀ ਕੰਮ ਕੀਤਾ ਹੈ ਖੰਨੇ ਸ਼ਹਿਰ ਦੇ ਵਿੱਚ।
ਹੂੰ। ਹਾਂਜੀ। ਹੂੰ। ਹਾਂਜੀ। ਹੂੰ। ਹੂੰ। ਹਾਂਜੀ।
ਪ੍ਰੋਪਰ ਹੁਣ ਉਮਰ ਦੇ ਮੁਤਾਬਕ ਢਲ ਕੇ ਅਤੇ ਢਾਡੀ ਵਾਰਾਂ ਵੀ ਗਾਈ ਦੀਆਂ ਨੇ ਅਤੇ ਉਹੀ ਪ੍ਰੋਗਰਾਮ ਚੱਲਦਾ ਹੈ।
ਹੂੰ। ਹਾਂਜੀ। ਹਾਂਜੀ, ਹੁਣ ਮੈਂ ਕਹਿੰਦਾ ਪਹਿਲਾਂ ਵਾਰੀ ਸਟਾਰਟ ਕਰ ਦੋ।
ਅਤੇ ਚਲੋ ਠੀਕ ਹੈ, ਤਾਂ ਪਹਿਲਾਂ ਮੈਂ Current TV Punjab ਤੇ ਤੁਸੀਂ ਸਾਡੇ ਬੜੇ ਸਤਿਕਾਰਯੋਗ ਹੈ, ਕਿਉਂਕਿ ਜਿਹੜੀ ਗੱਲ ਤੁਸੀਂ ਇੱਥੋਂ ਇਹ ਬਾਹਰ ਸਾਰੇ ਮੁਲਕਾਂ ਦੇ ਵਿੱਚ ਜਾਣੀ ਹੈ, ਹਨਾ, ਉਹ ਤੁਹਾਡੇ ਮੀਡੀਅਮ ਦੇ ਰਾਹੀਂ ਕੋਈ ਗੱਲ ਕੱਚੀ ਪੀਲੀ ਕਦੇ ਨਹੀਂ ਕੋਈ ਕਰ ਸਕਦਾ।
ਹੂੰ
ਉਹ ਬੰਦਾ ਗੱਲ ਕਰੂਗਾ, ਕੱਲ੍ਹ ਨੂੰ ਸਵਾਲ ਵੀ ਆਉਣਾ ਇਸ ਗੱਲ ਦਾ ਕਿ ਮੈਂ ਕਹਾਂ ਵੀ ਮੈਂ ਪੱਚੀ ਤੀਹ ਸਾਲ ਗਾਇਆ ਤਾਂ ਮੇਰੇ ਕੋਲ ਪ੍ਰੂਫ ਵੀ ਹੈਗੇ ਨੇ, ਹਰ ਇੱਕ ਗੱਲ ਦੇ ਹੁੰਦੇ, ਇਕੱਲੀ ਇਕੱਲੀ ਗੱਲ ਤੋਤੇ ਵਾਂਗੂ ਬੋਲਦਾ ਬੰਦਾ ਵੀ ਆਹ ਕੀਤਾ, ਹੈ ਨਾ।
ਹੂੰ ਹੂੰ
ਤੇ ਜੇ ਬੰਦੇ ਨੇ ਕੰਮ ਹੀ ਨਾ ਕੀਤਾ ਹੋਵੇ ਤੇ ਤੁਹਾਡੇ ਮੀਡੀਆ ਬਾਰੇ ਨਹੀਂ ਦੱਸ ਸਕਦਾ। ਤੇ ਤੁਹਾਨੂੰ ਤੁਸੀਂ ਉਹ ਪਹੁੰਚਾਉਣਾ ਹੈ Current TV Punjab. ਬੂਟਾ ਲੱਦੜ ਜੀ, ਤੁਸੀਂ ਸਾਡੀਆਂ ਅੱਗੇ ਵੀ ਬਹੁਤ ਇੰਟਰਵਿਊ ਲਈਆਂ ਨੇ ਤੇ ਮੈਂ ਤੁਹਾਡਾ ਬਹੁਤ ਦਿਲੋਂ ਸਤਿਕਾਰ ਕਰਦਾ, ਬਹੁਤ ਧੰਨਵਾਦ ਹੈ ਤੁਹਾਡਾ। ਤੇ ਮਾਨਯੋਗ ਸਾਡੇ ਸ਼ਮਸ਼ੇਰ ਸਿੰਘ ਜੀ ਭੋਲਾ ਜੀ, ਇਹਨਾਂ ਨੇ ਇੱਕ ਵਾਰੀ ਸਾਡੇ ਕੋਲੋਂ ਪ੍ਰੋਗਰਾਮ ਕਰਾਇਆ ਸੀ ਤੇ ਅੱਜ ਸਤਨਾਮ ਸੱਤਾ ਜੀ ਸਾਨੂੰ ਲੈ ਕੇ ਆਏ ਨੇ।
ਹੂੰ
ਮੈਂ ਤਾਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ, ਕਿਉਂਕਿ ਪਤਾ ਕੀ ਹੈ ਕਿ ਪ੍ਰੋਗਰਾਮਾਂ 'ਚ ਬਹੁਤ ਲੱਥੇ ਇੱਧਰ ਉੱਧਰ ਕਰਕੇ ਆਏ ਆ, ਤਾਂ ਜਦੋਂ ਇਹਨਾਂ ਦੇ ਦਰਸ਼ਨ ਹੋਏ ਜਾਂ ਗੱਡੀ 'ਚ ਅਸੀਂ ਉਤਰੇ ਗਏ ਨਾ, ਮੈਂ ਕਿਹਾ ਯਾਰ ਇਹ ਮਕਾਨ ਦੇ ਵਿੱਚ ਮੈਂ ਅੱਗੇ ਆਏ ਹਾਂ।
ਹੂੰ ਹੂੰ
ਜਦ ਇਹਨਾਂ ਨੇ ਮੇਰਾ ਪਹਿਲਾਂ ਹੀ ਨਾਮ ਲੈਤਾ, ਬੱਲੇ ਬੱਲੇ ਸੋਹਣ ਸਿੰਘ ਸਰੀਲਾ ਜੀ ਆਏ ਸਾਡੇ ਘਰ ਨੇ, ਇੱਦਾਂ ਦਾ ਕਰਕੇ ਬਹੁਤ ਸਤਿਕਾਰ ਕੀਤਾ ਜੀ ਸਾਡੇ ਸ਼ਮਸ਼ੇਰ ਸਿੰਘ ਭੋਲਾ ਜੀ ਨੇ।
ਹੂੰ
ਮੈਂ ਬਹੁਤ ਬਹੁਤ ਇਹਨਾਂ ਦਾ ਰਿਣੀ ਹਾਂ, ਧੰਨਵਾਦ ਹੈ ਕਿ ਉਹ ਮੈਂ ਹੁਣ ਚਾਹਾਂਗਾ ਕਿ ਇਹਨਾਂ ਦੇ ਇੱਕ ਦੋ ਗੀਤ ਮੈਂ ਜ਼ਰੂਰ ਰਿਕਾਰਡ ਕਰੂੰਗਾ, ਕਿਉਂਕਿ ਮੈਨੂੰ ਇਹਨਾਂ ਦੀ ਕਮੀ
ਹਾਂਜੀ, ਕੋਈ ਨਵਾਂ ਗਾਣਾ ਲਿੱਤਾ ਵੀ ਇਹਨਾਂ ਤੋਂ?
ਨਹੀਂ। ਖੈਰ ਨਵਾਂ ਗਾਣਾ ਤਾਂ ਇਹਨਾਂ ਨੇ ਇੱਕ ਛੋਟਾ ਜਿਹਾ ਮੈਨੂੰ ਨਜ਼ਮ ਦਿੱਤੀ ਹੈ, ਉਹ ਮੈਂ ਕੁਛ ਬੋਲ ਸੁਣਾ ਦਿੰਦਾ।
ਹੂੰ
ਮੈਂ ਇਹਨਾਂ ਦਾ ਗੀਤ ਰਿਕਾਰਡ ਕਰਕੇ ਮੈਂ ਛੇਤੀ ਤੁਹਾਡੇ ਚੈਨਲ ਦੇ ਰਾਹੀਂ ਸੁਣਾਊਂਗਾ।
ਹੂੰ
ਕਰ ਲੈ ਨੇਕ ਕਮਾਈ ਬੰਦਿਆ, ਜਾਣੇ ਵਕਤ ਗਵਾਈ ਬੰਦਿਆ, ਜਿੰਨੀਆਂ ਦਿਨਾਂ
ਹੂੰ
ਜ਼ਿੰਦਗਾਨੀ
ਜਿੰਦ ਜ਼ਿੰਦਗਾਨੀ ਦਿਨ ਜਿੰਦ ਜ਼ਿੰਦਗਾਨੀ ਦਿਨ ਢਾਈ ਬੰਦਿਆ, ਅੰਤ ਸਮੇਂ ਪਛਤਾਵੇਂਗਾ, ਪੜ੍ਹ ਲੈ ਗੁਰਾਂ ਦੀ ਸੱਚੀ ਬਾਣੀ, ਭਵ ਸਾਗਰ ਤਰ ਜਾਏਗਾ।
ਢਾਈ ਵਜੇ।
ਹੂੰ
ਇਹ ਬਹੁਤ ਵਧੀਆ, ਕਿਉਂਕਿ ਕਿਉਂਕਿ ਕਈ ਬੰਦਿਆਂ ਨੂੰ ਤਾਂ ਮਤਲਬ ਜਿੱਕਣ ਇਹਨਾਂ ਲੱਖੀ ਵਣਜਾਰੇ ਜੀ ਦਾ ਨਾਮ ਲਿਆ, ਲੱਖੀ ਵਣਜਾਰਾ ਤੇ ਅਸੀਂ ਤੇ ਮਾਨਯੋਗ ਉਹਨਾਂ ਦੇ ਵੱਡੇ ਉਸਤਾਦ ਜਿਹੜੇ ਅਲਬੇਲਾ ਜੀ ਹਨਾ, ਤੇ ਉਹਨਾਂ ਦੇ ਜਿਹੜੇ ਦੂਸਰੇ ਮਤਲਬ ਮਨਜੀਤ ਰਾਹੀ ਜੀ ਹਨਾ, ਇਹਨਾਂ ਦੀ ਲੜੀ ਚੱਲਦੀ ਤੇ ਇਹ ਉਹਨਾਂ ਕੋਲੋਂ ਵੀ ਸਿੱਖੇ ਨੇ, ਤਾਂ ਹੀ ਇੰਨੀਆਂ ਲਾਈਨਾਂ ਵਧੀਆ ਨੇ ਬਹੁਤ। ਤੇ ਮੈਂ ਇਹਨਾਂ ਦਾ ਬਹੁਤ ਬਹੁਤ ਕੋਟ ਕੋਟ ਧੰਨਵਾਦ ਕਰਦਾ ਤੁਹਾਡੇ।
ਮੈਂ ਕਹਿੰਦਾ ਕੋਈ ਦੋ ਸ਼ਬਦ ਹੁਣ ਗਾ ਕੇ ਸੁਣਾਓ ਕੋਈ।
ਮੈਂ ਆਪਣੇ ਉਸਤਾਦ ਜੀ ਦਾ, ਸਵਰਗੀ ਸ੍ਰੀ ਕੁਲਦੀਪ ਮਾਨ ਸਾਹਿਬ ਦਾ ਤੋਂ ਜੋ ਬਾਰ ਤੋਂ ਸਟਾਰਟ ਕਰਦੇ ਸੀਗੇ ਨਾ, ਬਾਬਾ ਜੀ ਬਾਬਾ ਬੰਦਾ ਬਹਾਦਰ ਜੀ ਦੀ, ਮੈਂ ਉਹਨਾਂ ਦੇ ਦੋ ਬੋਲ ਸੁਣਾ ਦਿੰਦਾ ਕਿਉਂਕਿ ਤੁਹਾਡੇ ਕਹਿਣ ਦੇ ਨਾਲ।
ਹੂੰ।
ਹੁਣ ਲੈ ਕੇ ਕਲੰਗੀ ਧਰ ਤੋਂ ਥਾਪੜਾ ਹੋ।
ਕੋਈ ਦਿਨ ਖੇਡ ਲੈ, ਮੌਜਾਂ ਮਾਣ ਲੈ, ਤੈਂ ਭੱਜ ਜਾਵਣਾ ਉਹ ਕੰਗਣਾ ਕੱਚ ਦਿਆ। ਲੈ ਕੇ ਕਲਗੀ ਧਰ ਤੋਂ ਥਾਪੜਾ, ਉਹ ਦਿੱਤਾ ਚਰਨੀ ਸੀਸ ਨਵਾ। ਬੰਦਾ ਸਿੰਘ ਬਹਾਦਰ ਬਣ ਗਿਆ, ਲਿਆ ਮਾਦੋ ਨਾ ਬਦਲਾ। ਉਹਦੇ ਥਰ ਥਰ ਡੋਲੇ ਵਰਕਦੇ, ਥਰ ਥਰ ਡੋਲੇ ਵਰਕਦੇ, ਗਿਆ ਖੂਨ ਅੱਖਾਂ ਵਿੱਚ ਆ।
ਵਾਹ ਜੀ ਵਾਹ।
ਸੱਜਾ ਹੱਥ ਗਿਆ ਤਲਵਾਰ ਤੇ, ਦਿੱਤੇ ਜਾਨ ਮੈਂ ਸ਼ਹਿਰੀ ਤਾ। ਤੁਰ ਪਿਆ ਵੱਲ ਸਰਹੰਦ ਦੇ, ਇੱਕ ਚੋਟ ਨਿਗਾਰੇ ਲਾ। ਸ੍ਰੀ ਸਾਹਿਬ ਤੇ ਖੰਡੇ ਖੜਕਦੇ, ਸਾਹਿਬ ਤੇ ਖੰਡੇ ਖੜਕਦੇ, ਉਹ ਜਾਵੇ ਕਰਦਾ ਸਭ ਫਨਾ।